ਸਾਨੂੰ ਕੱਲ੍ਹ ਇੱਕ ਸੂਚਨਾ ਮਿਲੀ ਸੀਗੀ ਕਿ ਕੋਈ ਗੱਡੀਆਂ ਖੋਹਣ ਵਾਲਾ ਜਿਹੜਾ ਗੈਂਗ ਆ, ਉਹ ਜੀਟੀ ਰੋਡ ਤੇ ਐਕਟਿਵ ਹੋਇਆ ਵਾ ਹਾਈਵੇ ਦੇ ਉੱਤੇ ਤੇ ਕਿਸੇ ਹੋਟਲ ਦੇ ਵਿੱਚ ਠਹਿਰੇ ਆ। ਅਸੀਂ ਰੂਟੀਨ ਦੇ ਵਿੱਚ ਜਿਹੜਾ ਵਾ ਹੋਟਲਾਂ ਦੀ ਚੈਕਿੰਗ ਕੀਤੀ ਤੇ ਇੱਕ ਦਾਣਾ ਪਾਣੀ ਹੋਟਲ ਜਿਹੜਾ ਵਾ, ਉੱਥੋਂ ਸਾਨੂੰ ਤਿੰਨ ਬੰਦੇ ਜਿਹੜੇ ਸੀ ਉਹ ਟਰੇਸ ਹੋਏ, ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਦੇ ਕੋਲੋਂ ਇੱਕ ਕੰਟਰੀ ਮੇਡ ਬੱਤੀ ਬੋਰ ਦਾ ਪਿਸਟਲ ਮਿਲਿਆ ਵਾ ਤੇ ਉਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਇੱਕ ਸੌ ਬਾਰਾਂ ਦਰਜ ਕਰਕੇ ਤੇ ਜਿਹੜਾ ਉਹਨਾਂ ਦੀ ਪੁੱਛਗਿੱਛ ਕੀਤੀ ਆ। ਵਾਕਿਆ ਹੀ ਉਹਨਾਂ ਨੇ ਕੋਈ ਪਲਾਨ ਬਣਾਇਆ ਸੀ ਰਾਤ ਨੂੰ ਖਿਲਚੀਆਂ ਸਾਈਡ ਤੋਂ ਹਾਈਵੇ ਦੇ ਉੱਤੋਂ ਗੱਡੀ ਖੋਹਣ ਦਾ। ਪਹਿਲਾਂ ਵੀ ਇਹਨਾਂ ਤੇ ਪਰਚੇ ਜਿਹੜੇ ਆ ਦਰਜ ਆ। ਇਹ ਤਰਨਤਾਰਨ ਗੋਇੰਦਵਾਲ ਸਾਹਿਬ ਦੇ ਲਾਗੋਂ ਦੇ ਰਹਿਣ ਵਾਲੇ ਆ। ਇੱਕ ਇਹਨਾਂ ਦੇ ਵਿੱਚ ਅਰਜਨ ਸਿੰਘ ਆ, ਉਹ ਸੂਬਾ ਵੜਿੰਗ ਸਿੰਘ ਪਿੰਡ ਦਾ ਵਾ ਤੇ ਦੋ ਜਿਹੜੇ ਆ ਸਤਨਾਮ ਸਿੰਘ ਤੇ ਗੁਰਸੇਵਕ ਸਿੰਘ, ਇਹ ਮੀਆਂ ਵਿੰਡ ਦੇ ਆ ਤਰਨਤਾਰਨ ਦੇ। ਤੇ ਇਹ ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਪਤਾ ਲੱਗਾ ਵੀ ਜਦੋਂ ਕਿਤੇ ਇਹਨਾਂ ਨੇ ਕੋਈ ਵਾਰਦਾਤ ਕਰਨੀ ਹੁੰਦੀ ਆ, ਇਹ ਇੱਥੇ ਜੀਟੀ ਰੋਡ ਤੇ ਹੋਟਲਾਂ ਦੇ ਵਿੱਚ ਠਹਿਰਦੇ ਆ ਤੇ ਉਦੋਂ ਹੀ ਰੋਡ ਤੇ ਚੜ੍ਹਦੇ ਆ ਜਦੋਂ ਇਹਨਾਂ ਨੂੰ ਟਾਸਕ ਮਿਲ ਜਾਂਦਾ ਵਾ, ਤੇ ਫਿਰ ਇਹ ਖੋਹ ਕੇ ਗੱਡੀ ਤੇ ਜਾ ਕੇ ਅੱਗੇ ਵੇਚ ਦਿੰਦੇ ਆ। ਇਹ ਵੀ ਇਹਨਾਂ ਨੇ ਕਰੇਟਾ ਗੱਡੀ ਕਹਿੰਦੇ ਅਸੀਂ ਖੋਹਣੀ ਸੀਗੀ ਤੇ ਅੱਗੇ ਸਾਢੇ ਚਾਰ ਲੱਖ ਦੇ ਵਿੱਚ ਮਾਲਵੇ ਦੇ ਵਿੱਚ ਕਿਸੇ ਨੂੰ ਦੇਣੀ ਕੀਤੀ ਸੀਗੀ। ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਰਿਮਾਂਡ ਲੈ ਕੇ ਕਰਾਂਗੇ, ਉਹ ਵੀ ਬੰਦੇ ਟਰੇਸ ਕਰਾਂਗੇ ਜਿਹਨੂੰ ਗੱਡੀ ਦੇਣੀ ਸੀ। ਇਹ ਪੂਰਾ ਗੈਂਗ ਜਿਹੜਾ ਇਹਦਾ ਪਰਦਾਫਾਸ਼ ਕਰਾਂਗੇ।
ਕੋਈ ਨਸ਼ਾ ਦੇ ਸੰਬੰਧੀ ਵੀ?
ਨਸ਼ੇ ਦੀ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਸਾਨੂੰ।
ਤੇ ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਮੁੱਢਲੀ ਤਫਤੀਸ਼ ਇਹੋ ਸਾਹਮਣੇ ਆਇਆ ਵੀ ਇਹ ਗਰੋਹ ਆ, ਗੱਡੀਆਂ ਗੁੱਡੀਆਂ ਜਿਹੜੇ ਖੋਹਦੇ ਆ ਹਾਈਵੇ ਤੋਂ, ਉਹ ਗਰੋਹ ਆ।
ਕੀ ਕਾਰਵਾਈ ਕਰ ਰਹੇ ਨੇ?
ਮੁਕੱਦਮਾ ਦਰਜ ਕਰ ਲਿਆ ਜੀ, ਬਾਕੀ ਹੁਣ ਪੇਸ਼ ਕਰਕੇ ਰਿਮਾਂਡ ਲੈ ਲੈ ਰਹੇ ਇਹਨਾਂ ਦਾ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।